ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਆਸ ਕਰਦੇ ਠੀਕ ਹੋਵੋਗੇ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਹੈ, ਮੈਂ ਤੇ ਪੇਕੇ ਆਈ ਹੋਈ ਆ ਤੇ ਅੱਜ ਅਸੀਂ ਥੋੜੀ ਜਿਹੀ ਸੈਟਿੰਗ ਕਰਨ ਲੱਗੇ ਘਰ ਦੀ। ਭਾਬੀ ਕਹਿੰਦੀ ਵੀ ਸੈਟਿੰਗ ਕਰਾ ਦੇ ਥੋੜੀ ਜਿਹੀ ਘਰ ਦੀ। ਆ ਦੇਖੋ ਪਿੱਛੇ ਇਹ ਘਰ ਦੀ ਸੈਟਿੰਗ ਆਈ ਹੋ ਗਈ ਵੀ ਇਹਨਾਂ ਕੋਲ ਪੇਟੀਆਂ ਸੀਗੀਆਂ ਦੋ, ਤੇ ਉਹ ਪੇਟੀਆਂ ਇਹਨਾਂ ਨੇ ਖਾਲੀ ਕਰਤੀਆਂ, ਸਾਰੇ ਬਿਸਤਰੇ ਵਗੈਰਾ ਕੱਢ ਲਏ ਤੇ ਉਹ ਪੇਟੀਆਂ ਦਿੱਤੀਆਂ ਵੇਚ। ਤੇ ਹੁਣ ਮਤਲਬ ਇੱਕ ਬੈੱਡ ਲੈ ਕੇ ਆਉਣਾ, ਨਵੇਂ ਬੈੱਡ ਲੈ ਕੇ ਆਉਣੇ ਆ। ਚਲੋ ਇਹ ਬਿਸਤਰੇ ਨਾਲੇ ਬੈੱਡ ਦੇ ਵਿੱਚ ਪਾ ਦਾਂਗੇ ਤੇ ਨਾਲੇ ਨਵੇਂ ਬੈੱਡ ਲੈ ਆਵਾਂਗੇ। ਤੇ ਹੁਣ ਚੱਲੇ ਆ। ਭਾਬੀ ਤੇ ਵੀਰੇ ਨੂੰ ਮੈਂ ਕਹਿ ਰਹੀ ਤੁਸੀਂ ਜਾਓ, ਵੀਰੇ ਕਹਿੰਦਾ ਤੂੰ ਘਰੇ ਕੀ ਕਰਨਾ, ਤੂੰ ਵੀ ਨਾਲ ਹੀ ਚੱਲ ਵੜ। ਤਾਂ ਕਰਕੇ ਮੈਂ ਵੀ ਨਾਲ ਹੀ ਚੱਲਦੀ ਆ ਹੁਣ। ਤੇ ਇਸ ਤਿੰਨੇ ਜਾਣੇ ਚੱਲਦੇ ਆ। ਮੰਮੀ ਉੱਥੇ ਪਹਿਲਾਂ ਹੀ ਗਈ ਹੋਈ ਆ ਜਵਰਾਜ ਨੂੰ ਟਿਊਸ਼ਨ ਤੇ ਲੈ ਕੇ, ਮੰਮੀ ਨੂੰ ਰਸਤੇ 'ਚ ਲੈ ਲਾਂਗੇ ਤੇ ਬੈੱਡ ਦੇਖ ਆਵਾਂਗੇ, ਜੇ ਪਸੰਦ ਆਏਗੇ ਤਾਂ ਫਿਰ ਨਾਲ ਹੀ ਲੈ ਆਵਾਂਗੇ ਜੀ।
ਜੀ ਹੋ ਗਿਆ।
ਆ ਦੇਖੋ ਕਿੰਨਾ ਗਾਹ ਪਿਆ ਹੋਇਆ। ਸਾਰੇ ਬਿਸਤਰੇ ਆ ਭਾਬੀ ਦੇ ਵਿਆਹ ਦੇ ਸੀਗੇ ਬਿਸਤਰੇ। ਤੇ ਇਹ ਫਿਰ ਭਾਬੀ ਕਹਿੰਦੀ ਵੀ ਪੇਟੀ ਕੀ ਕਰਨੀ ਆ ਹਨਾ, ਵੀ ਪੇਟੀ ਇੱਕ ਕਹਿੰਦੇ ਕਹਿੰਦੀ ਕਮਰਾ ਹੀ ਰੋਕਿਆ ਹੋਇਆ ਪੇਟੀਆਂ ਨੇ, ਤੇ ਇਦਾਂ ਕਰਕੇ ਸਾਰੇ ਕੱਢਤੇ। ਕਹਿੰਦੀ ਵੀ ਬਿਸਤਰੇ ਰੱਖਣੇ ਨਹੀਂ ਕੀ ਕਰਨੇ, ਵੀ ਹੁਣ ਕਿਹੜਾ ਆਪਾਂ ਕਿਸੇ ਨੂੰ ਦਾਜ ਵਗੈਰਾ ਦਿੰਦੇ ਆ, ਕੁੜੀਆਂ ਕੋਈ ਲੈਂਦਾ ਹੀ ਨਹੀਂ ਹੈਗਾ ਹੁਣ ਬਿਸਤਰੇ ਵਗੈਰਾ, ਜਾਂ ਦਰੀਆਂ ਕੋਈ ਵਿਛਾਉਂਦਾ ਹੀ ਨਹੀਂ ਹੈਗਾ ਹੁਣ ਦਰੀਆਂ, ਕਿਉਂਕਿ ਬਾਹਰ ਕੋਈ ਪੈਂਦਾ ਹੀ ਨਹੀਂ ਹੈਗਾ। ਤੇ ਇਹ ਬਿਸਤਰੇ ਵੀ ਬਸ ਹੁਣ ਦਾਨ ਹੀ ਕਰ ਦਾਂਗੇ ਕਿਸੇ ਨਾ ਕਿਸੇ ਨੂੰ, ਤੇ ਕੋਈ ਹੁੰਦਾ ਲੋੜਵੰਦ ਤਾਂ ਕਰਕੇ। ਚੱਲੇ ਜੀ ਹੁਣ ਉਹਦੇ ਵੀਰਾ ਗੱਡੀ ਕੱਢਦਾ, ਬਸ ਤਿਆਰੀਆਂ ਜਾਣ ਦੀਆਂ। ਹੁਣ ਦੂਜੀ ਦੁਕਾਨ ਤੇ ਆਏ ਆ ਜੀ, ਉੱਥੇ ਪਸੰਦ ਨਹੀਂ ਆਏ ਸਾਡੇ ਬੈੱਡ। ਦੇਖੋ ਪਸੰਦ ਕਰੋ। ਇੱਧਰ ਅਲਮਾਰੀਆਂ ਪਈਆਂ ਦੇਖੋ ਜੀ, ਇੱਧਰ ਬੈੱਡ ਪਏ ਨੇ, ਪਸੰਦ ਕਰਦੇ ਆ ਹੁਣ। ਕੀ
ਉਹੀ ਸੋਹਣੇ ਆ ਨਾ ਜਿਹੜੇ ਉੱਥੇ ਪਏ ਸੀ ਮੰਜੇ ਵਾਲੇ ਗੋਲ।
ਇੱਥੇ ਦੇਖਦੇ ਆ ਹੁਣ ਇਸ ਦੁਕਾਨ ਤੇ ਜੀ।
ਇਹ ਸਾਢੇ ਪੱਚੀ ਹਜ਼ਾਰ ਦੇ।
ਮੰਮੀ,
ਹਾਂਜੀ ਹਾਂਜੀ,
ਉਹ ਦਰੀਆਂ ਦੁਰੀਆਂ ਜਿਹੀਆਂ ਕੱਢ ਦੋ। ਉਹ ਆਂਟੀ ਇੱਧਰ ਨੂੰ ਆਉਂਦੀ, ਉਹਨੂੰ ਫੜਾ ਦਿਓ ਉਹਨਾਂ ਦੀ ਜਿਹਦਾ ਘਰ ਵਾਲਾ ਮਰ ਗਿਆ।
ਨਹੀਂ ਉਹ ਬੈਗ ਨਾਲ ਜਾ ਕੇ ਪੇਟੀ ਪਈ ਆ ਆੜੇ ਕੰਨ ਬੈਗ ਨਾਲ ਨਹੀਂ ਹੈਗੀ, ਬੈਗ ਨਾਲ ਤੇ ਪਈ ਆ ਬੈਗ ਨਾਲ ਇੱਥੇ ਹੀ ਆ, ਇੱਥੇ ਰਹਿੰਦੇ ਘਰ
ਕਿਹਦੇ ਬੈਗ ਨਾਲ? ਉਹ ਤਾਂ ਬਾਹਲੀ ਹੈ ਘਰ ਤੇ ਉੱਥੇ ਇਹਨਾਂ ਨੂੰ ਦੋ।
ਸੜੀ ਅੱਜ ਕਿਹੜਾ ਨਹੀਂ ਜਿਹੜਾ ਬਾਹਰ ਉਹਦੇ ਨਾਲ।
ਆਹੋ, ਸਾਰਿਆਂ ਨੂੰ ਕਿਹਾ ਆ।
ਅੱਛਾ ਨੇੜੇ ਆ ਕੰਮ।
ਨੇੜੇ
ਆਜੋ ਜੀ, ਹੁਣ ਆਪਾਂ
ਆਨਲਾਈਨ ਕਹਿ ਦੋ ਸਾਰਿਆਂ ਨੂੰ, ਵਲੌਗ ਚ ਪਾ ਦੋ।
ਧੁੱਪ ਨਿਕਲੀ ਹੋਈ ਸੀਗੀ ਤੇ ਹੁਣ ਧੁੰਦ ਪੈਣ ਲੱਗ ਗਈ, ਕੱਪੜੇ ਸੁੱਕਣੇ ਪਾਏ ਹੋਏ ਸੀ ਲਾ ਲਏ ਤਕਰੀਬਨ। ਇੱਕ ਕੁਰਸੀ ਜਰਾਬਾਂ ਪਈਆਂ ਨੇ, ਉਹ ਲਾ ਕੇ ਲੈ ਕੇ ਆਵਾਂਗੇ। ਮਾਮਾ ਹੁਣ ਅੰਦਰ ਨੂੰ ਚੱਲਿਆ ਰੜ ਰੜ ਕੇ।
ਹੂੰ।
ਰਹਿ ਜਾ, ਆ ਜਾ ਆ ਜਾ ਆ ਜਾ, ਤੂੰ ਮੈਨੂੰ ਸਾਈਡ ਤੇ, ਮੈਂ ਕੁਰਸੀ ਲੈ ਕੇ ਆਉਣੀ ਆ।
ਮਾਮਾ ਟਾਈਮ ਲੱਗੂਗਾ ਇਹ ਤਾਂ।
ਮਾਮਾ ਹੁਣ ਰੜ ਕੇ ਅੰਦਰ ਨੂੰ ਆਉਂਦਾ ਵਾ, ਮਾਮੇ ਨੂੰ ਦਿਖਾ। ਤੇ ਪਹਿਲਾਂ ਮਾਮਾ ਬਾਹਰ ਨੂੰ ਜਾਂਦਾ ਵਿਚਾਰਾ, ਇਹਨੂੰ ਬੜਾ ਇਹਨੂੰ ਬੜੀ ਔਖਾ, ਬੜਾ ਮੁਸ਼ਕਲ ਆ ਮਾਮੇ ਨੂੰ। ਦੇਖੋ ਦੇਖਾ, ਆਏ ਆਉਂਦਾ ਵਿਚਾਰਾ, ਆਏ ਆਉਣਾ ਪੈਂਦਾ ਇਹਨੂੰ, ਔਖਾ ਮਾਮਾ ਹਨਾ। ਕਿੰਨਾ ਇਹਨੂੰ ਮੈਂ ਕਹਿੰਦੀ ਤੈਨੂੰ ਉੱਥੇ ਤਾਂ ਜਾਣ ਦਾ ਕਿੰਨਾ ਟਾਈਮ ਲੱਗ ਜਾਂਦਾ।
ਹੂੰ, ਚਲੋ ਮੈਂ ਠੀਕ ਆ। ਮੈਂ ਮਾਮੇ ਨੌ ਕੱਟ ਦਿਆਂ, ਮੈਂ ਕਹਿੰਦਾ ਸੀ।
ਨੌ ਕੱਟਦੇ ਮਾਮੇ ਦੇ। ਇੱਧਰ ਮੇਰੀ ਤਾਈ ਆਈ ਆ ਅੱਜ ਪੰਦਰਾਂ ਦਿਨਾਂ ਬਾਅਦ ਮਿਲਣ ਮੈਨੂੰ।
ਬਲਜਿੰਦਰ ਬਹਿ ਜਾ ਬਲਜਿੰਦਰ।
ਬੈਨੀ ਬੀਬੀ, ਇਹ ਮੇਰੀ ਤਾਈ ਆਈ ਆ ਪੰਦਰਾਂ ਦਿਨਾਂ ਬਾਅਦ ਮਿਲਣ।
ਹੂੰ
ਇਹ ਇਹ ਪਹਿਲਾਂ ਗੁਰਦੁਆਰਾ ਸਾਹਿਬ ਸੀ, ਅਖੰਡ ਪਾਠ ਪ੍ਰਕਾਸ਼ ਸੀਗਾ ਉੱਥੇ, ਤਿੰਨ ਦਿਨ ਹੋ ਗਏ ਉੱਥੇ ਹੀ ਸੀਗੇ, ਸੇਵਾ ਕਰਦੇ ਸੀਗੇ ਤੇ ਅੱਜ ਵਿਹਲੇ ਹੋਏ ਆ ਉੱਥੋਂ, ਅੱਜ ਆਈ ਆ।
ਹੂੰ।
ਮੈਂ ਨਾ ਗੁੱਸੇ ਹੁੰਦੀ ਸੀ, ਕਹਿੰਦੀ ਤੈਨੂੰ ਪੰਜ ਦਿਨ ਹੋ ਗਏ ਆਈ ਨੂੰ, ਸਾਡੇ ਘਰੇ ਨਹੀਂ ਆਈ। ਮੈਂ ਕਿਹਾ ਤੂੰ ਘਰੇ ਨਹੀਂ ਸੀ ਬੀਬੀ, ਮੈਂ ਜਗ੍ਹਾ ਹੀ ਸੀ। ਚਲ
ਹੁਣ ਤਾਂ ਸਵੇਰੇ ਚਲੀ ਜਾਂਦੀ ਸੀ, ਰਾਤ ਨੂੰ ਆਉਂਦੀ ਸੀ।
ਹਾਂ ਸਾਰੇ ਕੁਰਸੀ ਤੇ ਲੈ ਜਾ ਧਰ ਕੇ, ਨਾ ਚਾਦਰ ਲਾ ਲਾ।
ਫਿਰ ਸਾਰਾ ਦਿਨ ਜ਼ਿੰਮੇਵਾਰੀ ਸੀ। ਕੱਲ ਵੀ ਮੈਂ ਕਿਹਾ, ਕੱਲ ਸਾਡੇ ਮੱਕੀ ਦੀ ਰੋਟੀ ਪਕਾਈ, ਕਹਿੰਦੇ ਮੱਕੀ ਦੀ ਰੋਟੀ ਕਿਵੇਂ? ਕਹਿੰਦੇ ਵੀ ਮੰਮੀ ਤੂੰ ਰੋਟੀ ਮੱਕੀ, ਮੈਂ ਕਿਹਾ ਮੇਰੇ ਤਾਂ ਉੱਥੇ ਜਾ ਕੇ ਦੇਖਣਾ ਵੀ ਕੀ ਕੁਛ ਆ ਬਈ। ਫੇਰ ਕੱਲ ਕੱਲ ਦੱਸੀ ਨੀ ਕਰਨੀ ਸੀ ਇਹਨਾਂ ਨੇ, ਮੈਂ ਤਾਂ ਖਾਧੀ ਨੀ, ਮੇਰੇ ਤਾਂ ਭਾਗ ਚ ਤੇਰੇ ਵਾਂਗ ਕਿੱਥੇ ਸੀ।
ਸਹੀ ਗੱਲ ਆ, ਹਾਂ ਚਾਦਰ ਵੀ ਲਾ ਲਈਏ।
ਦੇਖ ਮਾਂ ਨਿਆਣੇ ਲੱਗੇ ਹੋਏ ਲੱਗੇ ਹੋਏ ਨਿਆਣੇ ਬਈ।
ਹਾਂ ਤਾਰੇ ਵੀਰੇ ਨੇ ਦਿਖਾਈ ਸੀ।
ਸਾਰੀ ਵੀਰੇ ਨੇ ਹਾਂ ਮੈਨੂੰ ਦਿਖਾਈ ਸੀ, ਕਹਿੰਦਾ ਆਹ ਦੇਖ।
ਹਾਂ
ਮੈਂ ਕਿਹਾ ਆਹ ਬਈ ਕੌਣ ਆ? ਉਹ ਕਹਿੰਦਾ ਗੁਰਮੇਲ ਆ ਇਹ। ਮੈਂ ਕਿਹਾ ਦੇਖ ਲੈ ਪਤਾ ਕਿੰਨੇ ਹਨਾ ਰਸ।
ਹਾਂ
ਫਿਰ ਇੱਕ ਹੋਰ ਮੁੰਡਾ ਲੱਗਿਆ, ਫਿਰ ਫਿਰ ਉਹ ਲੱਗਿਆ ਨਿੱਕਾ ਆਪਣਾ, ਫਿਰ ਫਿਰ ਇਹ ਲੱਗਿਆ।
ਹਾਂ, ਮਹਾਂਵੀਰ ਲੱਗੇ, ਹਾਂ
ਮੈਂ ਕਿਹਾ ਦੇਖ ਲਾ ਮਹਾਰਾਜ ਨੇ ਚੰਗੇ ਪਾਸੇ, ਬਹੁਤ ਵਧੀਆ, ਬਹੁਤ ਵਧੀਆ।
ਚੰਗੇ ਪਾਸੇ ਲੱਗੇ ਹੋਏ ਆ, ਤਬਲਾ ਸਿੱਖਦੇ ਆ, ਵਜਾਉਂਦੇ ਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਧੀਏ ਮਹਾਰਾਜ ਨੇ।
ਜਿਹੜਾ ਬੰਦਾ ਸਿੱਖੀ ਦੇ ਵਿੱਚ ਵਾ, ਬਹੁਤ ਵਧੀਆ ਗੱਲ ਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਸਿੱਖੀ ਦੇ ਵਿੱਚ ਦੇਖ ਲਾ ਨੀਹਾਂ ਚ ਕਿ ਨਹੀਂ ਕਿਤੇ ਤਾਂ ਉਹਨਾਂ ਨੇ ਆਪਦਾ ਸਿਦਕ ਨਹੀਂ ਛੱਡਿਆ ਛੱਡਿਆ।
ਬੀਬੀ ਹੁਣ ਆਪਾਂ ਦੇਖੀਏ ਛੋਟੇ ਛੋਟੇ ਬੱਚੇ ਸ਼ਹੀਦ ਹੋਏ ਆ ਨੀਹਾਂ 'ਚ।
ਅੱਜ ਉੱਥੇ ਬਾਬੇ ਨੇ ਕਥੇ ਵਾਲੇ ਨੇ ਉਹਦੇ ਟਾਈਮ ਦੱਸਿਆ, ਬਹੁਤ ਬਹੁਤ ਕੁਛ ਦੱਸਿਆ, ਬਹੁਤ।
ਵਧੀਆ ਧਰਮ। ਹਾਂ ਚਾਹ ਲਿਆ ਦੇ ਭੈਣ ਜੀ ਨੂੰ।
ਮੈਂ ਤੈਨੂੰ ਦੱਸਿਆ ਵੀ ਸਾਰੇ ਮੈਂ ਚਾਹ ਮੈਂ ਪੀਣੀ ਨਹੀਂ ਬਈ।
ਵਧੀਆ ਚਾਹ ਬਣਾਈ ਅੱਜ ਉਹਨੇ ਕੋਮਲ ਨੇ।
ਉਹ ਮੈਂ ਕਿਹਾ ਸਾਰੇ ਕਰਕੇ ਵੀ ਐਂ ਹੋਵੇ ਬਈ ਜਾਣੀ ਕੋਈ ਚਿੜੀ ਤਾਂ ਸਾਹ ਲੈ ਜੇ।
ਹਾਂ
ਇੰਨੀ ਸੰਗਤ ਦੇ ਵਿੱਚ ਐਂ ਬੈਠਾ, ਕੋਈ ਸਾਹ ਨਹੀਂ ਕਿਸੇ ਨੇ ਭਰਿਆ।
ਸਹੀ ਗੱਲ ਆ,
ਹਾਂ ਵੀ ਦੇਖ ਲਾ ਗੁਰੂ ਸਾਹਿਬ ਦੇ ਵੀ ਫਿਰ ਤਾਰੀ ਨੇ ਵੀ ਫਿਰ ਕਿਹਾ, ਕਹਿੰਦਾ ਵੀ ਆਪਦੇ ਬੱਚਿਆਂ ਨੂੰ ਮਾਵਾਂ ਦਾ ਹੁੰਦਾ ਵੀ ਪਹਿਲਾਂ ਤਾਂ ਮਾਵਾਂ ਨੂੰ ਸਿਖਲਾਈ ਹੋਣੀ ਚਾਹੀਦੀ ਆ।
ਪੁੱਤਰਾਂ ਦਾ ਗਾਨੀ ਆ। ਹਾਂ
ਕਹਿੰਦਾ ਵੀ ਜਵਾਕਾਂ ਨੂੰ, ਬੱਚਿਆਂ ਨੂੰ ਕੇਸ ਰੱਖੋ ਉਹਨਾਂ ਦੇ, ਉਹਨਾਂ ਨੂੰ ਆਹ ਰਾਖੀਆਂ ਸੁਣਾਵੋ ਗੁਰੂਆਂ ਦੀਆਂ ਵੀ ਆਹ ਕੁਛ ਕੁਰਬਾਨੀਆਂ ਕੀਤੀਆਂ ਗੁਰੂਆਂ ਨੇ ਆਪਣੇ ਲਈ।
ਹੁਣ ਮਾਵਾਂ ਕੋਲੇ ਮਾਵਾਂ ਕੋਲੇ ਫੋਨਾਂ ਤੋਂ ਵਿਹਲ ਨਹੀਂ,
ਮਾਵਾਂ ਕੋਲ ਹੈ ਹੀ ਨਹੀਂ ਟਾਈਮ, ਮਾਮਾ ਕਿੱਥੇ ਫੋਨਾਂ ਤੇ ਵੀ ਆ ਮਾਮਾ।
ਤੇ ਸਿੱਖਿਆ ਬੱਚਿਆਂ ਨੂੰ ਦੇਣ ਤਾਂ ਹੀ ਬੱਚੇ ਸਿੱਖੀ 'ਚ ਜਾਣ।
ਹਾਂ, ਕਹਿੰਦਾ ਮਾਵਾਂ ਤਾਂ ਵੀ ਕਹਿ ਦਿੰਦੀਆਂ ਨੇ ਸਾਥੋਂ ਜੂੜਾ ਨਹੀਂ ਕਰ ਹੁੰਦਾ ਬਈ ਕੇਸ ਹੁਣ ਆਇਆ ਵਹਾਉਂਦੀਆਂ ਨਹੀਂ।
ਬਸ ਬਸ
ਕਹਿੰਦਾ ਵੀ ਜੇ ਜੇ ਬਹਾਉਣ ਨਿਆਣੇ, ਜੇ ਤੇ ਨਿਆਣਾ ਡਰਦਾ ਹੋਵੇ ਤਾਂ ਬਹਾਵੇ ਵੀ, ਜੂੜਾ ਕਾਹਦੇ ਨਾਲ ਕਰਾਵੇ?
ਬਸ ਬਸ ਹਾਂ, ਜੂੜੇ ਕਿਹੜੀ ਜੂੜਾ ਕਰਨ ਨੂੰ ਕਿਉਂ ਨਹੀਂ ਟਾਈਮ ਹੈਗਾ?
ਹਾਂ ਜੂੜੇ ਕਿ ਹਾਂ ਦੇਖ ਲਾ, ਹਾਂ ਨਹੀਂ ਟਾਈਮ ਨਹੀਂ ਹੈਗਾ।
ਜੂੜਾ ਕਰਨ ਨੂੰ ਜੂੜਾ ਕਰੋ ਵਧੀਆ,
ਹਾਂ ਮੋਬਾਈਲਾਂ ਤੋਂ ਨਹੀਂ ਖਹਿੜਾ ਵੀ, ਮੋਬਾਈਲਾਂ ਤੋਂ ਨਹੀਂ ਛੁੱਟਦਾ ਖਹਿੜਾ।
ਸਿੱਖੀ ਸਰਦਾਰੀ।
ਸਿੱਖੀ ਸਰਦਾਰੀ, ਹਾਂ ਸਿੱਖੀ ਸਰਦਾਰੀ ਆ।
ਹੂੰ ਹਾਂ ਹੁਣ ਜੀ ਮੇਥੇ ਕਰਨ ਲੱਗ ਗਈਆਂ, ਮੇਥੇ ਡੁੰਗਣ ਲੱਗ ਗਈਆਂ ਬੀਬੀ ਤੇ ਮੰਮੀ ਦੋਨੇ ਜਾਣੀਆਂ।
ਹਾਂ
ਸਬਜ਼ੀ ਬਣਾਉਣੀ ਆ ਮੇਥਿਆਂ ਦੀ, ਆਲੂ ਭੁਰਜੀ ਬਣਾਉਣੀ ਆ।
ਹੂੰ ਵਧੀਆ ਵਧੀਆ, ਮੈਂ ਉੱਥੇ ਹੈਗਾ ਆਪਣਾ।
ਕੀ ਹੋਇਆ? ਅੰਦਰ ਜਾਣਾ? ਕੀ ਡੱਬਾ ਹੈ? ਚੱਕ ਕੇ ਲੈ ਕੇ ਜਾਵਾਂ?
ਆ ਦੇਖੋ ਜੀ, ਹੁਣ ਅਸੀਂ ਬੈੱਡਾਂ ਦੇ ਉੱਤੇ ਸਮਾਨ ਟਿਕਾਉਣ ਲੱਗੇ ਆ। ਆਹ ਦਰੀਆਂ ਹੈਗੀਆਂ ਘਰ ਦੀਆਂ, ਜਿਹੜੀਆਂ ਘਰ ਦੀਆਂ ਉਹ ਰੱਖ ਲਾਂਗੇ, ਜਿਹੜੀਆਂ ਮੁੱਲ ਦੀਆਂ ਉਹ ਦੇਖਦੇ ਆ ਕੀ ਕਰਨਾ ਹਜੇ। ਬੈੱਡ ਅਸੀਂ ਪਸੰਦ ਕਰਿਆ ਆਏ ਸੀ ਕਿ ਗਏ ਸੀਗੇ ਭਾਬੀ, ਵੀਰਾ, ਮੰਮੀ, ਮੈਂ, ਤੇ ਬੈੱਡ ਪਸੰਦ ਹੋ ਗਿਆ ਸੀ, ਗੱਦਾ ਹੋ ਗਿਆ ਸੀਗਾ। ਤੇ ਹੁਣ ਆਊਗਾ ਭਾਈ ਲੈ ਕੇ, ਘੰਟੇ ਤੱਕ ਕਹਿੰਦੇ ਸੀ ਪਹੁੰਚ ਜਾਣਗੇ, ਘੰਟਾ ਹਜੇ ਹੋਇਆ ਨਹੀਂ ਹੈਗਾ, ਕਿਉਂਕਿ ਪੰਜ ਕੁ ਵਜੇ ਤਾਂ ਅਸੀਂ ਆਏ ਆ ਨਾ, ਪੌਣੇ ਪੰਜ ਤਾਂ।
ਹਾਂ, ਬਣ ਗਈ।
ਇਹ ਵੀ ਮੁੱਲ ਦੀ ਆ,
ਹਾਂ, ਹੈ ਤਾਂ ਮੁੱਲ ਨਹੀਂ।
ਆਹ ਤਾਂ ਰੱਖ ਲੈ ਤੇ ਭੁੱਗੀ ਵਾਲੀ ਦਾ।
ਨਹੀਂ, ਰੱਖ ਲਾ ਫਿਰ, ਆਪ ਰੱਖ ਲਾ ਇੱਕ ਦੋ ਦਰੀਆਂ ਕੋਈ ਨਹੀਂ ਸਹੀ।
ਹਾਂ ਆਹ ਰੱਖ ਲੈ,
ਆ ਥੱਲੜੀ ਦਾ ਵੀ ਡਿਜ਼ਾਈਨ ਸੋਹਣਾ ਸੋਹਣਾ।
ਤੂੰ ਇਹਨੇ ਸਾਰੀ ਹੀ ਰੱਖ ਲੈ।
ਰੱਖ ਲਾ ਤੂੰ ਹੀ ਕਹੀ ਨੀ ਮੈਨੂੰ ਕੀ ਕਰਨਾ।
ਹਾਂ ਚਲੋ ਜੀ, ਚਲ
ਮੰਮੀ ਕੀ ਕਹਿੰਦਾ?
ਸਾਰੀਆਂ ਰੱਖ ਦੇ।
ਹੋਰ ਹੁਣ ਤਾਂ ਆ ਹੀ ਜਾਣਾ ਬੈੱਡ।
ਆਹੋ, ਰੱਖ ਲੈ। ਹਾਂ ਹਾਂ।
ਇੱਕ ਪੇਟੀ ਤੇ ਬੈਗ ਗਈ ਇਹਨਾਂ ਦੀ, ਤੇ ਇੱਕ ਪੇਟੀ ਰਹਿ ਗਈ। ਚੱਲ ਇੱਕ ਪੇਟੀ ਰਹਿ ਗਈ ਬਸ, ਉਹ ਵੀ ਹੁਣ ਕਿਸੇ ਨੂੰ ਕਿਹਾ ਹੋਇਆ ਵਾ।
ਓਹੋ,
ਇੱਕ ਪੇਟੀ ਦੇ ਸਾਡੇ ਸਾਹਮਣੇ ਉਹ ਰਹਿੰਦਾ, ਮਤਲਬ ਕਿ ਭਈਆ ਰਹਿੰਦਾ ਇੱਕ, ਅਹ, ਗੋਹਾ ਕੂੜਾ ਜਿਹੜਾ ਚੱਕਦਾ ਵਾ ਪਿੰਡੋਂ, ਤੇ ਉਹ ਲੈ ਗਈ।
ਮੈਂ ਤਾਂ
ਇੱਕ ਤਾਂ ਲੈ ਗਏ ਤੇ ਇੱਕ ਹੋਰ ਰਹਿ ਗਈ।
ਉਹ ਵੀ ਵਿਕ ਜੂਗੀ।
ਕਾਚ ਵੱਜਿਆ।
ਹਾਂ ਦੇਖੋ, ਆਹ ਪਾਰ ਵਾਲੀ ਮਸ਼ੀਨ 'ਚ ਉਹ ਤੂੰ ਹੀ ਮਾਰ ਇੱਧਰ।
ਮੈਂ ਤਾਂ ਦਰੀਆਂ ਚੱਕੋ, ਮੈਂ ਗੱਦਾ ਇੱਧਰ ਸੜਤਾ ਉੱਤੇ।
ਹਮ ਚੱਲ ਮੰਮੀ ਚਾਹ ਬਣਾਤੀ।
ਮੈਂ ਗੱਦਾ ਇੱਧਰ ਫੜ ਕੇ
ਇੱਧਰ ਆ ਜਾ ਫਿਰ ਮੈਂ।
ਬਲਜਿੰਦਰ ਕਿਆ ਹੈ, ਮੈਂ ਚੱਲਿਆ।
ਤੂੰ ਜਾਣਾ, ਮੈਨੂੰ ਮੈਂ ਤੈਨੂੰ ਲਿਆ ਦਿੰਦੀ ਹਾਂ, ਮੈਨੂੰ ਚੜਨਾ ਨਹੀਂ ਆਉਂਦਾ ਭਾਈ।
ਦੇਖ ਲੈ ਉਧਰ ਕੈਮਰਾ ਤਾਂ ਕਰ, ਢੱਡ ਘੱਟ ਲਿਆ ਬਈ।
ਕੱਟ ਦੇਣਾ ਕੱਟ ਦਿੰਦੇ ਆ।
ਠੀਕ ਆ।
ਚੱਲ ਚੱਲ,
ਯੁਵਰਾਜ ਦਾ ਕੰਮ ਇਹ ਆ, ਖਾਣ ਨੂੰ ਜਿੰਨਾ ਮਰਜ਼ੀ, ਜਦੋਂ ਕੰਮ ਕਹਿੰਦੇ ਆ ਢਿੱਡ ਦੁਖਦਾ, ਬੱਖੀ ਦੁਖਦੀ।
ਇਹ ਕੰਮ ਤੁਹਾਡੇ ਆ, ਮੇਰੇ ਤਾਂ ਲੈ।
ਆ ਮੇਰੇ ਹਾਏ ਸੱਚ ਵੱਜਿਆ ਭਾਬੀ ਦੇ।
ਹਾਂ, ਉਹਨੇ ਫੜਨਾ ਹੀ ਨਹੀਂਗਾ। ਚੱਲ ਬਸ ਛੱਡ ਦੇ ਗੱਦਾ, ਇੱਧਰ ਖਿੱਚ ਲੈ, ਬਚ ਗਈ।
ਭਾਂਡੇ ਮਾਂਜਣ ਲੱਗੀ ਜੀ ਮੈਂ ਹੁਣ। ਪਹਿਲਾਂ ਆ ਪੁੱਛ ਦੇ ਗਾਹ ਪਿਆ ਪਿਆ, ਪਤਾ ਨੀ ਕਦੋਂ ਲੋਟ ਆਉਣਾ ਹਜੇ।
ਮੋਟਾ ਮੇਰੀ ਭੂਆ ਦਾ ਅੱਜ ਯਾਰ ਚੱਪਲਾਂ ਨਹੀਂ,
ਕੀ ਹੋ ਗਿਆ? ਉਹ ਲੈ ਫਿਰ ਮੇਰੀਆਂ ਪਤਾ ਨਹੀਂ ਕਿੱਧਰ ਗਈਆਂ।
ਤੂੰ ਸੱਟ ਤਾਂ ਆਈਆਂ ਗਿਆ ਸੀ ਜਦੋਂ ਤੈਨੂੰ ਭਾਈ ਕੁੱਟਣ ਲੱਗ ਗਏ ਸੀ।
ਕਿੱਥੇ? ਅੰਕਲ ਆ ਗਏ ਜੀ ਬੈੱਡ ਲੈ ਕੇ ਆ, ਦੇਖੋ ਬੈੱਡ ਆ ਗਏ ਸਾਡੇ, ਹੁਣ ਅੰਦਰ ਲੈ ਕੇ ਆਉਣਗੇ।
ਪੇਟੀ ਤਾਂ ਬਾਹਰ ਕੱਢਣੀ ਪੈਣੀ ਆ ਹਨਾ, ਚੱਕਦੀ ਚਲੋ।
ਆ ਗੇਟ ਬੰਦ ਕਰਨਾ ਪੈਣਾ ਨਾ।
ਨਿਕਲ
ਅੱਛਾ ਬਾਹਰ ਹੀ ਰੱਖ ਰਹੇ ਹੋ ਤਾਂ।
ਬਾਹਰ ਦੇ ਬਾਹਰ ਨਹੀਂ ਆਪਣੀ
ਨਾ ਹਜੇ ਨਾ ਮੜ।
ਨੂੰ ਮੇਰੇ ਯਾਰ, ਤੂੰ ਸਾਈਡ ਹੋ ਜਾ, ਤੇਰਾ ਡਿੱਕਾ ਲੱਗਦਾ ਵੀਰੇ, ਤੇਰਾ ਸਾਥ ਮੈਂ ਕੋਈ ਨਾ ਬਾਅਦ ਚੋਂ
ਕੰਮ ਇੱਧਰ
ਉਹ ਪਿੱਛੇ ਸੀ।
ਚੱਪਲਾਂ ਲਾ ਹੀ ਦੇ। ਚੱਲ ਕੰਮ ਇੱਧਰ ਨੂੰ ਕਰ, ਇੱਧਰ ਨੂੰ ਜਾਊ ਤੇਰੇ ਕੋਲ ਹੋਰ ਜਾਊ ਇੱਧਰ ਨੂੰ।
ਖੋਲ ਦੋ ਚਾਚੂ ਬਾਹਰ, ਉਹਦਾ ਪਾੜ ਦੋ ਫਿਰ
ਅੱਛਾ ਉਧਰ ਉਹ ਡਰਾ ਵਗੈਰਾ ਨਹੀਂ ਵਿੱਚ।
ਨਹੀਂ, ਕੋਈ ਬਾਅਦ ਨਾਲ ਲਾ ਦੂੰ, ਬਾਅਦ ਚ ਖੋਲ ਦੇਣੇ ਆ।
ਨਾ ਨਾ ਨਾ
ਯੁਵਰਾਜ ਹੁਣ ਬੈੱਡਾਂ ਦੇ ਨਟ ਕਸਣ ਲੱਗ ਗਿਆ, ਵਿੱਚ ਵੜਿਆ ਹੋਇਆ।
ਚੱਲ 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 ਚੱਲ, ਮੜਾ
ਥੋੜਾ ਥੱਲੇ ਥੋੜੀ ਥੱਲੇ
ਬੈੱਡ ਘਰੇ ਪਹੁੰਚ ਗਏ ਨੇ। ਆਹ ਵਾਲੇ ਬੈੱਡ ਪਸੰਦ ਕੀਤੇ,
ਥੋੜੀ ਥੱਲੇ ਨਾ ਬਣ ਜਾਣ ਦੇ।
ਆ ਗਈ ਇਧਰੋਂ ਪੂਰੀ ਗਈ ਅੰਦਰ।
ਇਹ ਬੈੱਡ ਪਸੰਦ ਆਏ ਆ।
ਬਸ ਨਹੀਂ ਧੱਕ ਕੇ ਰੱਖੀ।
ਹੁਣ ਫਿੱਟ ਕਰਦੇ ਆ ਇਹਨਾਂ ਨੂੰ। ਆ ਦੇਖੋ ਜੀ, ਨਟ ਕੱਸਦੇ ਆ ਢੋ ਦੇ ਨਾਲ।
ਇੱਥੇ ਪਾ ਦੋ।
ਪਿੱਛੇ ਦੇ ਹੱਥ ਜਾਊਗਾ ਤਾਂ ਤੈਨੂੰ ਫੜਾਤਾ ਸੀ ਮੈਂ।
ਦੋ ਨਟ ਦੇ।
ਹਾਂਜੀ, ਹੁਣ ਰੋਟੀ ਖਾਣ ਲੱਗੀ ਆ ਮੈਂ। ਸਾਡੀ ਅੱਧੀ ਸੈਟਿੰਗ ਹੋ ਗਈ, ਅੱਧੀ ਰਹਿ ਗਈ। ਤੇ ਰੋਟੀ ਦੇ ਵਿੱਚ ਹੈਗਾ ਗੋਭੀ ਦੀ ਸਬਜ਼ੀ, ਗਾਜਰ ਮਟਰ ਤੇ ਮਟਰ ਪਨੀਰ ਦੀ ਸਬਜ਼ੀ ਆ। ਰੋਟੀ ਖਾ ਕੇ ਫਿਰ ਪਵਾਂਗੇ, ਸੋਵਾਂਗੇ, ਥੱਕ ਗਏ ਸਾਰਾ ਦਿਨ ਅੱਜ ਕੰਮ ਕਰਕੇ। ਚਲੋ ਜੀ, ਫਿਰ ਮਿਲਦੇ ਤੁਹਾਨੂੰ ਕੱਲ ਨੂੰ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।